ਪਿੱਛੇ ਫਾਇਨਾਂਸ ਕਮਿਸ਼ਨ ਆਇਆ ਸੀ, ਉੱਥੇ ਮੰਗ ਕੀ ਕੀਤੀ ਸਾਡੇ ਲੀਡਰਾਂ ਨੇ ਕਿ ਜੀ ਬਾਰਡਰ ਏਰੀਏ 'ਚ ਸਾਡੇ ਆਹ ਦਿੱਕਤਾਂ ਹੈ, ਉਹਨਾਂ ਦਾ ਕੋਈ ਹੱਲ ਕਰ। ਕਿਉਂ ਬਈ, ਜੇ ਬਾਰਡਰ ਏਰੀਏ 'ਚ ਅਗਲੇ 50 ਕਿਲੋਮੀਟਰ ਤੱਕ ਇਹ ਗਿਣਦੇ ਆ ਕਿ ਵੀ ਇੱਥੇ ਬਾਰਡਰ ਏਰੀਆ ਸੈਂਸਿਟਿਵ ਆ, ਤੇ ਉੱਥੇ ਟੈਕਸ ਰਿਬੇਟ ਕਿਉਂ ਨਹੀਂ ਮੰਗਦੇ? ਟੈਕਸ ਦੀ ਆਪਣਾ ਮਨਾਹੀ ਕਿਉਂ ਨਹੀਂ ਕਰਦੇ? ਤੁਹਾਡੀ GST ਨਾਲ ਸਾਰਾ ਸਮਾਨ ਸਸਤਾ ਹੋਊਗਾ, ਤੁਹਾਡੀ ਇਨਕਮ ਟੈਕਸ ਘਟੂਗਾ, ਲੋਕ ਵਪਾਰ ਖੋਲ੍ਹਣਗੇ ਉੱਥੇ, ਆਪਣੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਤੁਸੀਂ ਬਾਰਡਰ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਵਾਹਗੇ ਦੀ ਬਾਰਡਰ ਦੀ ਗੱਲ ਕਰਦੇ ਹੋ, ਫਿਰੋਜ਼ਪੁਰ ਵਾਲਾ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਡੇਰਾ ਬਾਬਾ ਨਾਨਕ ਤੋਂ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਫਾਜ਼ਿਲਕਾ ਤੋਂ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਉਹ ਸਾਰੇ ਇਲਾਕੇ ਡਿਵੈਲਪ ਹੋਣਗੇ। ਜਦੋਂ ਇੱਥੋਂ ਡਿਵੈਲਪਮੈਂਟ ਹੋਊਗੀ, ਜੇ ਆ GT road ਦੇ ਉੱਤੇ ਇੰਨੀ ਡਿਵੈਲਪਮੈਂਟ ਹੋ ਜਾਂਦੀ ਹੈ ਵਪਾਰ ਕਰਕੇ, ਤਾਂ ਸੋਚੋ ਇਹ ਸਾਰਾ ਜਗ੍ਹਾ ਖੁੱਲ੍ਹਿਆ ਹੋਵੇ ਤਾਂ ਕਿੰਨੀ ਆਪਾਂ ਨੂੰ ਰੁਜ਼ਗਾਰ ਮਿਲੇ। ਕਿਸੇ ਦਾ ਢਾਬਾ ਖੁੱਲ੍ਹ ਜੂ, ਕਿਸੇ ਦਾ ਪੈਂਚਰਾਂ ਦੀ ਦੁਕਾਨ, ਛੋਟੇ ਮਾਈਕਰੋ ਟ੍ਰੇਡਸ ਵੀ ਆਪਾਂ ਬਹੁਤ ਖੋਲ੍ਹ ਲਾਂ, ਜਿਹੜੇ ਕਿ ਹੌਲੀ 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 ਵੱਡੇ ਵਪਾਰ ਬਣ ਜਾਂਦੇ ਆ। ਆਪਣੇ ਜਿਹੜੇ ਰਿਟੇਲਰ ਔਰ ਡਿਸਟ੍ਰੀਬਿਊਟਰ ਬਣ ਜਾਣਗੇ, ਜਿਹੜੇ ਆਪਣੇ ਇੱਥੋਂ ਦੇ ਖਾਦ ਪਦਾਰਥ ਹੈਗੇ, ਜਿਹੜੀ ਆਪਾਂ ਇੱਥੇ ਉਪਜ ਕਰਦੇ ਆ, ਉਹ ਮਾਲ ਵਿਕਣ ਲੱਗ ਜੂ ਸਾਡਾ, ਸਾਡੇ ਆਉਣ ਜਾਣ ਹੋ ਜੂ, ਸਾਡੇ ਤੋਂ ਲੜਾਈ ਦਾ ਖਤਰਾ ਟਲ ਜੂ। ਸੋ ਇਹ ਮੰਗਾਂ ਹੈਗੀਆਂ ਲੈ ਕੇ, ਇਹ ਗੱਲਾਂ ਲੈ ਕੇ ਆਪਾਂ ਇਹ ਖਰੜਾ ਲਿਆਂਦਾ।